ਸਤਿ ਸ਼੍ਰੀ ਅਕਾਲ ਦੋਸਤੋ, KURALI NEWS channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਕਰਿਓ ਤੇ ਪੇਜ ਨੂੰ ਵੀ ਜਰੂਰ ਫੋਲੋ ਕਰਿਓ ਤਾਂ ਜੋ ਤੁਹਾਡੇ ਤੱਕ ਹਰ ਇੱਕ ਵੀਡੀਓ ਪਹੁੰਚ ਸਕੇ। ਸੋ ਅੱਜ ਗੱਲ ਕਰਦੇ ਹਾਂ ਆਪਾਂ ਕੁਰਾਲੀ ਦੇ ਖਾਲਸਾ ਸਕੂਲ ਦੀ, ਜੋ ਕਿ ਬਹੁਤ ਹੀ ਪੁਰਾਣਾ ਖਾਲਸਾ ਸਕੂਲ ਹੈ ਇਹ। ਇਸ ਦੇ ਵਿੱਚ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਪ੍ਰਕਾਸ਼ ਦਿਹਾੜਾ ਹੈ, ਉਹ ਮਨਾਇਆ ਗਿਆ। ਸੋ ਬੱਚਿਆਂ ਦੇ ਵੱਲੋਂ ਤੇ ਪੂਰੇ ਟੀਚਰ ਸਟਾਫ ਦੇ ਵੱਲੋਂ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਹੈ। ਸੋ ਗੱਲ ਕਰਦੇ ਹਾਂ ਆਪਾਂ ਇੱਥੇ ਅਧਿਆਪਕਾਂ ਦੇ ਨਾਲ ਤੇ ਦਿਖਾਉਂਦੇ ਹਾਂ ਤੁਹਾਨੂੰ ਇੱਥੇ ਦੀਆਂ ਲਾਈਵ ਤਸਵੀਰਾਂ, ਜਿਨ੍ਹਾਂ ਬੱਚਿਆਂ ਦੇ ਵੱਲੋਂ ਅੱਜ ਇੱਥੇ ਸ਼ਬਦ ਗਾਏ ਜਾਣੇ ਨੇ, ਕਵਿਤਾ ਤੇ ਹੋਰ ਵੀ ਕਥਾ ਵਿਚਾਰਾਂ ਕੀਤੀਆਂ ਜਾਣਗੀਆਂ।
ਹੁਣ ਡਰ ਕਾਹਦਾ, ਹੁਣ ਡਰ ਕਾਹਦਾ, ਗੁਰੂ ਨਾਨਕ ਫੜ ਲਈ ਬਾਂਹ, ਹੁਣ ਡਰ ਕਾਹਦਾ, ਉਹ ਹੁਣ ਡਰ ਕਾਹਦਾ। ਗੁਰੂ ਨਾਨਕ ਫੜ ਲਈ ਬਾਂਹ ਜੀ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ। ਗੁਰੂ ਨਾਨਕ ਫੜ ਲਈ ਬਾਂਹ, ਹੁਣ ਡਰ ਕਾਹਦਾ। ਬੋਲੋ ਸੰਗਤਾਂ। ਗੁਰੂ ਨਾਨਕ ਫੜ ਲਈ ਬਾਂਹ ਜੀ, ਹੁਣ ਡਰ ਕਾਹਦਾ,
ਹੁਣ ਡਰ ਕਾਹਦਾ। ਗੁਰੂ ਨਾਨਕ ਫੜ ਲਈ ਬਾਂਹ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
ਮਿਲਦਾ ਨਿਮਾਣਿਆਂ ਨੂੰ ਮਾਣ, ਸਾਹਿਬਾ ਤੇਰੇ ਘਰ ਵਿੱਚੋਂ ਵੇਖਿਆ, ਮਿਲਦਾ ਨਿਮਾਣਿਆਂ ਨੂੰ ਮਾਣ।
ਹੋ ਕੇ ਮਿਹਰਬਾਨ ਮਿਹਰਾਂ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਹੋ ਕੇ ਮਿਹਰਬਾਨ ਮਿਹਰਾਂ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ।
ਧੀਆਂ ਪੁੱਤਾਂ ਵਾਂਗੂ ਮੇਰੇ ਪ੍ਰੀਤਮਾ, ਰੱਖਦਾ ਏ ਭਗਤ ਪਿਆਰੇ ਨੂੰ।
ਪੰਜਾਬਿਆਂ ਵਿੱਚ ਤੂੰ ਪ੍ਰੇਮ ਦੇ, ਮੋੜਦਾ ਏ ਧੰਨੇ ਦੇ ਕਿਆਰੇ ਨੂੰ। ਪੰਜਾਬਿਆਂ ਵਿੱਚ ਤੂੰ ਪ੍ਰੇਮ ਦੇ, ਮੋੜਦਾ ਏ ਧੰਨੇ ਦੇ ਕਿਆਰੇ।
ਵਾਸਤੇ ਜਦੋਂ ਤੜਪਦੀ ਰੂਹ ਹੋਵੇ, ਜਾਵਾਂ ਮੈਂ ਅਨੰਦਪੁਰ ਨੂੰ, ਬੈਠਾ ਤਖਤਾਂ ਤੇ ਤੂੰ ਹੋਵੇਂ। ਸਾਈਆਂ ਤੇਰੀ ਦੀਦ ਵਾਸਤੇ ਜਦੋਂ ਤੜਪਦੀ ਰੂਹ ਹੋਵੇ, ਜਾਵਾਂ ਮੈਂ ਅਨੰਦਪੁਰ ਨੂੰ, ਬੈਠਾ ਤਖਤਾਂ ਤੇ ਤੂੰ ਹੋਵੇਂ। ਰਜ ਰਜ ਖੁਸ਼ੀਆਂ ਨੂੰ ਸਾਹਿਬਾ ਤੂੰ ਲੁਟਾ ਲਵੀਂ, ਰਜ ਰਜ ਖੁਸ਼ੀਆਂ ਨੂੰ ਸਾਈਆਂ ਤੂੰ ਲੁਟਾ ਲਵੀਂ। ਆਣ ਕਦੇ ਮੌਜ ਵਿੱਚ ਸੀਨੇ ਨਾਲ ਲਾ ਲਵੀਂ।
ਗੁਰਬਾਣੀ ਪੜ੍ਹ ਕੇ ਵਿਚਾਰ ਲੈ, ਕਦਾ ਕਲੜਾ ਕਮਾਈ ਸਦਾ ਕੰਮ ਆਉਂਦੀ ਐ, ਕਦਾ ਕਲੜਾ ਕਮਾਈ ਸਦਾ ਕੰਮ ਆਉਂਦੀ ਐ। ਆਹ ਰੰਡੜਾ ਪ੍ਰੇਮ ਵਾਲੀ ਰੰਗ ਲਾਉਂਦੀ ਐ, ਆਹ ਰੰਡੜਾ ਪ੍ਰੇਮ ਵਾਲੀ ਰੰਗ ਲਾਉਂਦੀ ਐ। ਚੇਤਾ ਵਿੱਚ ਕਦੇ ਵੀ ਨਾ ਸੜੀਏ, ਛੋਟੀ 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 ਗੱਲ ਤੇ ਨਾ ਲੜੀਏ। ਚੇਤਾ ਵਿੱਚ ਕਦੇ ਵੀ ਨਾ ਸੜੀਏ, ਛੋਟੀ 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 ਗੱਲ ਤੇ ਨਾ ਲੜੀਏ। ਜੱਟ ਜੀਵਨ ਪਿਆਰ ਵਾਲਾ ਘੜੀਏ, ਜੱਟ ਜੀਵਨ ਪਿਆਰ ਵਾਲਾ ਘੜੀਏ। ਡੱਡਾ ਠੋਕਰਾਂ ਨਾ ਖਾਵੇਂ ਸੁੱਖ ਪਾਉਂਦੇ ਨੇ, ਡੱਡਾ ਡੋਲੇ ਨਾ ਤੂੰ ਕਿਧਰੇ ਵੀ ਜਾਵੀਂ ਨਾ, ਡੱਡਾ ਡੋਲੇ ਨਾ ਤੂੰ ਕਿਧਰੇ ਵੀ ਜਾਵੀਂ ਨਾ। ਡੱਡਾ ਢਹਿੰਦੀਆਂ ਕਲਾਈਆਂ ਕਦੇ ਵੀ ਨਹੀਂ ਜਾਈਦਾ, ਡੱਡਾ ਢਹਿੰਦੀਆਂ ਕਲਾਈਆਂ ਕਦੇ ਵੀ ਨਹੀਂ ਜਾਈਦਾ। ਪਰ ਭਾਣੇ ਵਿੱਚ ਸ਼ੁਕਰ ਮਨਾਈਦਾ, ਡੱਡਾ ਤੇਰੇ ਵਾਹਿਗੁਰੂ ਅੰਗ ਸੰਗ ਹੈ, ਡੱਡਾ ਤੇਰੇ ਵਾਹਿਗੁਰੂ ਅੰਗ ਸੰਗ ਹੈ। ਡੱਡਾ ਤੇਰੇ ਕਦੇ ਨਾਮ ਜਿਹਨੂੰ ਲੱਗਾ ਹੈ, ਡੱਡਾ ਤੇਰੇ ਕਦੇ ਨਾਮ ਜਿਹਨੂੰ ਲੱਗਾ ਹੈ। ਡੱਡਾ ਦੇਖ ਦੇਖ ਦੁਨੀਆ ਹੁੰਦੀ ਤੰਗ ਹੈ, ਡੱਡਾ ਦੇਖ ਦੇਖ ਦੁਨੀਆ ਹੁੰਦੀ ਤੰਗ ਹੈ। ਡੱਡਾ ਧਾਰ ਲਵੇ ਜਿੱਥੋਂ ਉਹ ਜਿੱਤ ਜਾਂਦਾ ਹੈ, ਤੇ ਨਾਲ ਜੋ ਨਿਰਾਸ਼ ਸ਼ਬਦ ਤੋਂ ਕਮਾਉਂਦਾ, ਨਾਲ ਜੋ ਨਿਰਾਸ਼ ਸ਼ਬਦ। ਬਾਬਾ ਭੁੱਲ ਕੇ ਵੀ ਝੂਠ ਦੀ ਨਾ ਓਟ ਤੱਕੀਏ, ਮਾਮਾ ਮੈਂ ਦੇ ਉੱਤੇ ਹੀ ਭਰੋਸਾ ਰੱਖੀਏ। ਯੋਧਿਆਂ ਬਹਾਦਰਾਂ ਦਾ ਜਾਇਆ, ਲੰਮੀਆਂ ਕਿਤਾਬਾਂ ਜਮਾਇਆ। ਲਾਲ ਲਾਲ ਮਨ ਗੁਰਾਂ ਦੇ ਤੂੰ ਨਾਲ ਵੇ, ਲਾਲ ਲਾਲ ਮਨ ਗੁਰਾਂ ਦੇ ਤੂੰ ਨਾਲ ਵੇ। ਬਾਬਾ ਵੇਖੀ ਸੱਚੇ ਪਾਤਸ਼ਾਹ ਦੀ ਕਲਾ ਵਰਤਦੀ ਵਰਤਦੀ, ਮੈਂ ਮੋੜ ਵੇਖੀ ਹੋਈ ਤੇਰੀ ਸ਼ਾਨ ਪੰਥ ਦੀ।
ਆਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਏ। ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਲ, ਹਰ ਨਾਲ ਰੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਈ। ਸਭਨਾ ਅਗਲਾ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਕਰਤਾ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁਨ ਜਗ ਚਾਨਣ ਹੋਆ। ਸੋ ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਪ੍ਰਕਾਸ਼ ਪੁਰਬ ਹੈ, ਹਿੰਦੁਸਤਾਨ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਮਨਾਇਆ ਜਾਂਦਾ ਹੈ। ਗੱਲ ਕਰਦੇ ਹਾਂ ਕੁਰਾਲੀ ਸ਼ਹਿਰ ਦੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਕੁਰਾਲੀ ਦੀ, ਜਿੱਥੇ ਕਿ ਬਹੁਤ ਹੀ ਸਾਲਾਂ ਪੁਰਾਣਾ ਇਹ ਗੁਰਪੁਰਬ ਮਨਾਇਆ ਜਾਂਦਾ ਹੈ। ਸੋ ਅਸੀਂ ਅੱਜ ਖੜ੍ਹੇ ਹਾਂ ਖਾਲਸਾ ਸਕੂਲ ਦੇ ਅਧਿਆਪਕਾਂ ਦੇ ਕੋਲ, ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਗੁਰਪੁਰਬ ਤੁਹਾਡੇ ਵੱਲੋਂ ਸਕੂਲ ਦੇ ਵੱਲੋਂ ਮਨਾਇਆ ਜਾਂਦਾ, ਇਹਦੇ ਬਾਰੇ ਜਰਾ ਜਾਣਕਾਰੀ ਦਿਓ ਜੀ।
ਹਾਂਜੀ, ਸਭ ਤੋਂ ਪਹਿਲਾਂ ਮੈਂ ਆਪਣੇ KURALI NEWS channel, ਸਾਡੇ ਸੋਨੂ ਜੀ ਬਹੁਤ ਹੀ ਪਿਆਰ ਵਾਲੇ, ਜੋ ਅੱਜ ਆਪਣਾ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ ਤੇ ਸਾਰੇ ਸਾਡੇ ਪ੍ਰੋਗਰਾਮ ਨੂੰ ਜੋ ਇਹਨਾਂ ਨੇ ਕਵਰੇਜ ਕੀਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਦਿਲੋਂ। ਤੇ ਹਰ ਸਾਲ ਦੀ ਤਰ੍ਹਾਂ ਸਕੂਲ ਦੇ ਵਿੱਚ ਜੋ ਪੁਰਾਣੀ ਮਰਿਆਦਾ ਚੱਲ ਰਹੀ ਹੈ, ਉਸਦੇ ਅਕੋਰਡਿੰਗ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਇਸ ਸਾਲ ਵੀ ਬੱਚਿਆਂ ਵੱਲੋਂ, ਟੀਚਰ ਸਟਾਫ, ਸਮੂਹ ਸਟਾਫ ਮੈਂਬਰਸ ਵੱਲੋਂ ਤੇ ਬੱਚਿਆਂ ਵੱਲੋਂ ਉਲੀਕਿਆ ਗਿਆ ਤੇ ਬੱਚਿਆਂ ਨੇ ਇਸ ਦੇ ਪ੍ਰੋਗਰਾਮ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸ਼ਬਦ, ਕੀਰਤਨ, ਕਵਿਸ਼ਰੀ ਰਾਹੀਂ ਤੇ ਕਵਿਤਾਵਾਂ ਰਾਹੀਂ ਆਪਣਾ ਜੋ ਹੈ ਯੋਗਦਾਨ ਪਾਇਆ ਇਸ ਪ੍ਰੋਗਰਾਮ ਦੇ ਵਿੱਚ ਤੇ ਇਸ ਪ੍ਰੋਗਰਾਮ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਲੀਕਿਆ ਗਿਆ।
ਸੋ ਤੁਸੀਂ ਅੰਤ ਦੇ ਵਿੱਚ ਕੀ ਬੱਚਿਆਂ ਨੂੰ ਉਪਦੇਸ਼ ਦੇਣਾ ਚਾਹੋਗੇ?
ਹਾਂਜੀ, ਅੰਤ ਦੇ ਵਿੱਚ ਇਹੀ ਉਪਦੇਸ਼ ਦੇਣਾ ਚਾਹਾਂਗੇ ਕਿ ਗੁਰੂ ਨਾਨਕ ਸਾਹਿਬ ਦੇ ਬਾਰੇ ਕੌਣ ਨਹੀਂ ਜਾਣਦਾ। ਗੁਰੂ ਨਾਨਕ ਸਾਹਿਬ ਇੱਕ ਅਜਿਹੀ ਹਸਤੀ ਜਿਨ੍ਹਾਂ ਨੇ ਕਿ ਵਹਿਮ ਭਰਮ ਤੇ ਜਾਤ ਪਾਤ ਤੇ ਬੁਰਾਈਆਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ, ਪਖੰਡਾਂ ਤੋਂ, ਤੇ ਇਸ ਦੁਨੀਆ ਦੇ ਵਿੱਚ ਇੱਕ ਅਲੱਗ ਆਸ਼ਾ ਦੀ ਕਿਰਨ ਲੈ ਕੇ ਆਏ ਲੋਕਾਂ ਦੇ ਲਈ। ਤੇ ਉਹਨਾਂ ਨੇ ਜੋ ਉਹਨਾਂ ਦੀਆਂ ਸੰਖਿਆਵਾਂ ਨੇ, ਬੱਚਿਆਂ ਨੂੰ ਤਾਂ ਇਹੀ ਉਪਦੇਸ਼ ਹੈ ਕਿ ਉਹਨਾਂ ਦੀਆਂ ਸੰਖਿਆਵਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਣ ਤੇ ਆਪਣੇ ਜੀਵਨ ਨੂੰ ਜੋ ਹੈ ਸਫਲ ਬਣਾਉਣ।
ਸੋ ਮੈਮ, ਅੱਜ ਛੋਟੇ ਛੋਟੇ ਬੱਚਿਆਂ ਦੇ ਵੱਲੋਂ ਵੀ ਗੁਰ ਸਿੱਖੀ ਰੂਪ ਦੇ ਵਿੱਚ ਆ ਕੇ ਬਾਣੇ ਪਾਏ ਹੋਏ ਨੇ ਬੱਚਿਆਂ ਨੇ, ਦਮਾਲੇ ਬੰਨੇ ਹੋਏ ਨੇ, ਬਹੁਤ ਵਧੀਆ ਲੱਗਿਆ ਜੀ। ਉਹਨਾਂ ਨੇ ਸ਼ਬਦ ਪੜ੍ਹੇ ਨੇ, ਕਵਿਤਾ ਪੜ੍ਹੀਆਂ ਨੇ। ਸੋ ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਸਾਡੇ ਸਕੂਲ ਦੇ ਵਿੱਚ ਹਰ ਸਾਲ ਮੈਨੇਜਮੈਂਟ ਕਮੇਟੀ ਦੇ ਪ੍ਰਬੰਧ ਦੇ ਅਧੀਨ ਸਾਡੇ ਪ੍ਰਿੰਸੀਪਲ ਸਰਦਾਰ ਕਮਲਜੀਤ ਸਿੰਘ ਤੇ ਹੋਰ ਸਟਾਫ ਮੈਂਬਰ ਸਾਰਿਆਂ ਦੇ ਉਪਰਾਲੇ ਦੇ ਨਾਲ ਹਰ ਸਾਲ ਸਕੂਲ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦੇ ਸੰਬੰਧ ਵਿੱਚ ਗੁਰਪੁਰਬ ਮਨਾਇਆ ਜਾਂਦਾ ਹੈ ਤੇ ਬੱਚੇ ਬਹੁਤ ਹੀ ਉਤਸ਼ਾਹ ਦੇ ਨਾਲ ਬਹੁਤ ਹੀ ਵਧੀਆ ਧਾਰਮਿਕ ਪ੍ਰੋਗਰਾਮ ਆਪਣੇ ਆਪ ਤਿਆਰ ਕਰਦੇ ਨੇ। ਤੇ ਹੈਰਾਨੀ ਦੀ ਗੱਲ ਇਹ ਆ ਕਿ ਦੇਖ ਕੇ ਇੰਨੀ ਹੈਰਾਨੀ ਹੁੰਦੀ ਹੈ ਕਿ ਬੱਚਿਆਂ ਨੇ ਇਹ ਸਭ ਕੁਝ ਕਿੱਥੋਂ ਸਿੱਖ ਲਿਆ। ਸਾਡੇ ਕੋਲ ਤਾਂ ਦੇਖੋ ਆ ਕੇ ਬੱਚੇ ਸਾਨੂੰ ਸੁਣਾਉਂਦੇ ਨੇ ਵੀ ਮੈਡਮ ਆਹ ਸੁਣੋ, ਮੈਂ ਆਹ ਤਿਆਰ ਕੀਤਾ ਵੀ। ਬੜੀ ਹੈਰਾਨੀ ਹੁੰਦੀ ਆ ਵੀ ਮਹਾਰਾਜ ਦੀ, ਵਾਹਿਗੁਰੂ ਦੀ ਇੰਨੀ ਕਿਰਪਾ ਹੈ ਇਹਨਾਂ ਬੱਚਿਆਂ ਤੇ, ਇਹਨਾਂ ਸਕੂਲਾਂ ਦੇ ਉੱਤੇ ਕਿ ਬੱਚੇ ਆਪਣੇ ਆਪ ਇਹ ਇੰਨਾ ਵਧੀਆ ਧਾਰਮਿਕ ਪ੍ਰੋਗਰਾਮ ਤਿਆਰ ਕਰਦੇ ਨੇ। ਤੇ ਮੈਂ ਤਾਂ ਬੱਚਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗੀ ਕਿ ਬੱਚਿਓ, ਇਹਨਾਂ ਸਕੂਲਾਂ ਦੇ ਨਾਲ ਜੁੜੋ ਤੇ ਇੱਥੋਂ ਧਾਰਮਿਕ ਸਿੱਖਿਆ ਜਿਹੜੀ ਆ ਉਹ ਪ੍ਰਾਪਤ ਕਰੋ ਤੇ ਆਪਣੇ ਜੀਵਨ ਨੂੰ ਸਫਲਾ ਬਣਾਓ ਤੇ ਗੁਰੂ ਨਾਨਕ ਦੇਵ ਸਾਹਿਬਾਨ ਦੀਆਂ ਸਿੱਖਿਆਵਾਂ ਤੇ ਅਮਲ ਕਰਕੇ ਸੱਚਾ ਸੁੱਚਾ ਜੀਵਨ ਬਤੀਤ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਸਤੇ ਜਦੋਂ ਤੜਪਦੀ ਰੂਹ ਹੋਵੇ, ਜਾਵਾਂ ਮੈਂ ਅਨੰਦਪੁਰ ਨੂੰ, ਬੈਠਾ ਤਖਤਾਂ ਤੇ ਤੂੰ ਹੋਵੇਂ। ਸਾਈਆਂ ਤੇਰੀ ਦੀਦ ਵਾਸਤੇ ਜਦੋਂ ਤੜਪਦੀ ਰੂਹ ਹੋਵੇ, ਜਾਵਾਂ ਮੈਂ ਅਨੰਦਪੁਰ ਨੂੰ, ਬੈਠਾ ਤਖਤਾਂ ਤੇ ਤੂੰ।